ਕਣਕਾਤ ਸਾਲ ਪਾਈ ਹੈ ਆਪਣੇ ਆਦੇ ਵਿੱਚ ਕੀ ਮਾਮਲਾ ਹੈ ਨਾ ਵੀ ਸਰਾ ਹਾਂ ਜੀ ਬਾਈ ਗੁਰਖਾਲ ਸਾਹਿਬ ਬਾਈ ਫਤਿਹ ਮੈ ਰਜਿੰਦਰ ਸਿੰਘ ਸਾਹਿਬ ਦਾ ਮੈਂਬਰ ਮਿਰ ਘਰਦੀਪ ਸਾਹਿਬ ਦਾ ਮੈਂਬਰ ਸੁਖ ਸੁਖਵਿੰਦਰ ਕੋਰ ਨਾਮ ਪਿੰਡ ਮਕਸੂਦਪੁਰ ਜ਼ਿਲ੍ਹਾ ਕਬੂਤਰਾਲਾ ਸਵੇਰੇ ਜੀ ਸਵੇਰੇ ਬੜੇ ਸੋਹਣੇ ਉੱਠੇ ਆ 2 ਵਜੇ ਨੇ ਸ਼ਰਾਨ ਕੀਤਾ ਫਿਰ ਗੁਰਦਸਾਹਿਬ ਗਏ ਆ ਹਾਂ ਜੀ ਤੇ ਫਿਰ ਮੈਂ ਮੈਂ ਦੁੱਧ ਵੀ ਲੈ ਕੇ ਆਇਆ ਤੇ ਮੈਨੂੰ ਦੁੱਧ ਗਰਮ ਕਰਕੇ ਦਿੱਤਾ ਵਾ ਉਹਨਾਂ ਨੇ ਰੋਟੀ ਪਾਣੀ ਵੀ ਮੈਨੂੰ ਦਿੱਤੀ ਆ ਬਾਅਦ ਵਿੱਚ ਮੈਨੂੰ ਕਹਿੰਦੀ ਵੀ ਜਾ ਤੂੰ ਜਾ ਹਸਪਤਾਲ ਚੱਲ ਜਾਓ ਆਪਣੀ ਦਵਾਈ ਲਓ ਲੱਕ ਦੀ ਤੜ ਲੱਕ ਉਹ ਦੋੜਾ ਲੱਕ ਦੀ ਜਾਇ ਚੱਲ ਜਾਓ ਲੈਣ ਮੈਂ ਲੱਕ ਦੀ ਦਵਾਈ ਲੈਣ ਚੱਲ ਗਿਆ ਬਾਅਦ ਵਿੱਚ ਪਤਾ ਨਹੀਂ ਕੀ ਦਿਲ ਚ ਆਇਆ ਉਹਨਾਂ ਦੇ ਉਹ ਕੱਲੇ ਥੂ ਬਸਤੇ ਗਏ ਆ ਫਿਰ ਜਾ ਕੇ ਦਰਿਆ 'ਚ ਪਤਾ ਲੱਗਾ ਵੀ ਉਧਰਲੇ ਪਾਰ ਦੇ ਸਿਰ ਪਰਲੇ ਸਾਈਡ ਤੇ ਜਿਹੜੇ ਸਰਪੰਚ ਸੀਗਾ ਇੱਕ ਬੰਦਾ ਆ ਉਹ ਉਹਨਾਂ ਨੇ ਉਹਨੂੰ ਦੇਖੀ ਆ ਜਿਹਨਾਂ ਨੇ ਪਹਿਲਾਂ ਜੁੱਤੀ ਲਾ ਕੇ ਅਰਦਾਸ ਕੀਤੀ ਓਥੇ ਉਹ ਸਭ ਕਹਿੰਦੇ ਕਹਿੰਦੇ ਕਿ ਉਹ ਖਾਨਦਾਨ ਚੰਗੇ ਦੀ ਕੁੜੀ ਐ ਜਿਹੜੇ ਕੱਪੜੇ ਸੋਹਣੇ ਪਾਏ ਤੇ ਅਦਾਸਾਂ ਕਰਨ ਲਈ ਵੀ ਕਿਸਾਨਾਂ ਦੀਆਂ ਪੈੜੀਆਂ ਜਿਹੜੀਆਂ ਆ ਝੋਨੇ ਮਰਨਦੇ ਆ ਉਹ ਨਾ ਮਰਨ ਪਾਣੀ ਥੱਲੇ ਚੱਲ ਜਾਵੇ ਉਹ ਕਹਿੰਦੇ ਅਸੀਂ ਇਹ ਸੋਚਣ ਦੇ ਤੇ ਕਹਿੰਦੇ ਬਾਦਸ਼ਾਹ ਨੂੰ ਥੋੜ੍ਹਾ ਜਿਹਾ ਟੁੱਟ ਕੇ ਪੈ ਗਈ ਕਹਿੰਦੇ ਤੁਸੀਂ ਕੀ ਕਰਦੇ ਮੇਰੇ ਲਾਗੇ ਤੁਸੀਂ ਕਰਦੇ ਤੁਸੀਂ ਚੱਲ ਜਾਓ ਕਹਿੰਦੇ ਅਸੀਂ ਮਰ ਜਾ ਪਰਲੇ ਵਾਲੇ ਨੇ ਮੂੰਹ ਵਟਿਆ ਉਹ ਉਸੇ ਟਾਈਮ ਇਹਨਾਂ ਛਾਲ ਪਾਣੀ 'ਚ ਮਾਰਤੀ ਆ ਪਾਣੀ ਦਾ ਧਾਬ ਬਹੁਤ ਤੇਜ਼ ਸੀਗਾ ਸਾਨੂੰ ਫਿਰ ਉਹਨਾਂ ਪੁਲਿਸ ਨੂੰ ਪਿਛੇ ਥੱਲੇ ਜਿਹੜਾ ਝੋਲਾ ਛੱਡ ਗਈ ਆ ਕੁਝ ਮੇਰਾ ਆਧਾਰ ਕਾਰਡ ਸੀਗਾ ਉਹਨਾਂ ਦਾ ਵੀ ਆਧਾਰ ਕਾਰਡ ਸੀਗਾ ਉੱਥੇ ਮੇਰਾ ਨੰਬਰ ਸੀਗਾ ਮੈਂ ਦੁਵਾਈ ਲੈਣ ਗਿਆ ਸੀ ਆ ਉਤੋਂ ਉਹ ਅਸਵਾਨਪੁਰ ਤੋਂ ਤੇ ਉਹਨਾਂ ਨੇ ਮੈਨੂੰ ਬੰਕਰੇ ਫੋਨ ਕਰਤਾ ਵੀ ਇਹ ਸਿਕੰਦਰਕੋਟ ਕੌਣ ਹੈ ਮੈਂ ਕਿਹਾ ਤੇ ਮੈਂ ਮੇਰੇ ਹੀ ਆ ਘਰ ਵਾਲੀ ਮੈਂ ਕਿਹਾ ਤੁਸੀਂ ਕੌਣ ਹੈ ਕਹਿੰਦੇ ਜੀ ਪੁਲਿਸ ਵਾਲੇ ਆ ਤੁਹਾਡੇ ਘਰ ਦੇ ਆ ਪਾਣੀ ਚ ਛਾਲ ਮਾਰਤੀ ਹੈ ਉਹ ਮੈਂ ਥੋੜੇ ਜਿਹਾ ਕਿ 2 ਮਿੰਟ ਦਾ ਹੁਜ ਹੋ ਗਿਆ ਮੈਂ ਕਿਹਾ ਇਹ ਕੀ ਬਣਿਆ ਮੈਂ ਕਿਹਾ ਭਾਜੀ ਕੋਈ ਬਚਾ ਹੈਗਾ ਉਹ ਕਹਿੰਦੇ ਕੋਈ ਬਚਾ ਨਹੀਂ ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਉਹ ਪਾਣੀ ਦੇ ਵਿੱਚ ਬਹਿ ਗਏ ਆ ਤੇ ਤੁਸੀਂ ਜਲਦੀ ਆ ਜਾਓ ਮੈਂ ਆਪਣੇ ਆਪਣੇ ਭਰਾ ਸਰੂਪ ਸਿੰਘ ਨੂੰ ਫੋਨ ਕੀਤਾ ਉਹ ਅੱਡੇ ਕੁੱਕਿਆਂ ਦੇ ਹੀ ਮੈਨੂੰ ਅੱਧਾ ਘੰਟਾ ਲੱਗ ਗਿਆ ਉੱਥੇ ਸਹਾਨਪੁਰ ਹੁੰਦੇ ਫਿਰ ਅਸੀਂ ਗੱਡੀ ਤੇ ਗਏ ਆ ਉੱਥੇ ਪੁਲਿਸ ਵਾਲੇ ਨੇ ਸਾਨੂੰ ਮੌਕਾ ਦਿਖਾ ਲਿਆ ਸਾਡਾ ਸਮਾਨ ਦਿੱਤਾ ਤੇ ਉਹਨਾਂ ਨੇ ਸਾਰਾ ਦੱਸਿਆ ਵੀ ਆਹ ਕਹਾਣੀ ਹੋ ਗਈ ਆ ਤੇ ਬਾਅਦ ਚ ਅਸੀਂ ਜੋ ਆਪਣਾ ਕਾਰਵਾਈ ਕਰਕੇ ਪੁਲਿਸ ਦੀ ਤੇ ਘਰ ਆ ਗਏ ਭਾਜੀ ਬਹੁਤ ਮਾੜਾ ਇੱਟਾਂ ਦੀ ਗੱਲ ਨਹੀਂ ਸੀ ਕਿ ਕੀ ਪਰਿਵਾਰ ਨੂੰ ਕੋਈ ਨਰਾਸ਼ਾ ਸੀ ਜਾਂ ਕੋਈ ਇੱਟਾਂ ਦੀ ਕੋਈ ਗੱਲ ਕੀਤੀ ਹੋਵੇ ਜਾਂ ਕੋਈ ਮੋਟ ਨਹੀਂ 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 ਬਿਲਕੁਲ ਨਹੀਂ ਬਿਲਕੁਲ ਨਹੀਂ ਮੈਨੂੰ ਸਭ ਆਪਕਰ ਤੋੜਿਆ ਮੇਰਾ ਲੱਕ ਦੋਦਾ ਮੇਰੇ ਲੱਕ ਤੇ ਉੱਤੇ ਚੜੀ ਆ ਮੈਂ ਕਿਹਾ ਮੇਰਾ ਲੱਕ ਉੱਟਦੇ ਮੜ ਜਾ ਚਾਹ ਪਾਣੀ ਦਿੱਤਾ ਰੋਟੀ ਵੀ ਦਿੱਤੀ ਐ ਇਹ ਹਾਊਸ ਵਾਈਫ ਹਾਊਸ ਵਾਈਫ ਹਾਂ ਜੀ ਹਾਂ ਜੀ ਹਾਂ ਜੀ ਕੀ ਬੰ ਕਰਦੇ ਲੋਟ ਤੇ ਹਾਂ ਜੀ ਇਹ ਤਾਂ ਕਰ ਪਰਵਾਹ ਉਹਨਾਂ ਦੇ ਕੱਪੜੇ ਕਿਤਰਾ ਦੇ ਪਾਣੀ ਹਾਂ ਜੀ ਹਾਂ ਜੀ ਹਾਂ ਜੀ ਉਹਨਾਂ ਨੇ ਸੂਟ ਪੀਲਾ ਪਾਇਆ ਸੀਗਾ ਬੜ ਸੁਣ ਪਹਿਲਾਂ ਗੁਰਦਾਸ ਸਾਹਿਬ ਗਏ ਆ ਪੀਲਾ ਸੂਟ ਪਾਇਆ ਸੀ ਆ ਪੀਲਾ ਲਫਾਫਾ ਉਹਨੇ ਫੜਿਆ ਸੀ ਨਾਲ ਤੇ ਉਹ ਪਤਾ ਨਹੀਂ ਮਾਲਕ ਦਾ ਪਾਣਾ ਵਰਤਿਆ ਜਿਹੜਾ ਪਾਣਾ ਵਰਤਿਆ ਇਹ ਮਾਲਕ ਨੇ ਕਿਉਂ ਵਰਤਾਇਆ ਇਹ ਮਾਲਕੀ ਜਾਣ ਦਾ ਬਹੁਤ ਮਾੜਾ ਹੋਇਆ ਮੈਂ ਵੀ ਉਸ ਵਕਤ ਣਡਾਲੇ ਸੀਗਾ ਫਿਰ ਮਾਡੇ ਕੁੱਕਿਆਂ ਤੇ ਆ ਗਿਆਂ ਮੈਂ ਉੱਥੇ ਆਪਣੇ ਵਾਲ ਗੋਟ ਟਾਉਣ ਲਗਾਏ ਤੇ ਇਹਦਾ ਭਾਜੀ ਦਾ ਫੋਨ ਆਇਆ ਕਹਿੰਦਾ ਵੀ ਫੋਨ ਆਇਆ ਵਾ ਵੀ ਭੁਜਾਈ ਤੇਰੀ ਨਾ ਉੱਥੇ ਛਾਲ ਮਾਰਤੀ ਦਰਿਆ ਦੇ ਵਿੱਚ ਮੈਂ ਵੀ ਕੰਫਿਊਜ਼ ਹੋ ਗਿਆ ਮੈਂ ਕਿ ਤੂੰ ਕਿੱਥੇ ਹੈ ਕਹਿੰਦਾ ਮੈਂ ਸੁਹਾਨ ਖੋ ਦਵਾਈ ਲੈ ਕੇ ਆ ਰਿਹਾ ਉਹ ਤੇ ਡਿੱਕਿਆ ਇਹਨੂੰ ਆ ਗਿਆ 10-15 ਮਿੰਟ ਬਾਅਦ ਮੇਰੇ ਕੋਲ ਅਸੀਂ ਦੋਵੇਂ ਭਰਾ ਪਹੁੰਚੇ ਆਪਣੀ ਭੈਣ ਕੋ ਬਰੋਜ ਆਪਣੇ ਭਲੋਈਏ ਨੂੰ ਤੇ ਭੈਣ ਨੂੰ ਨਾਲ ਲੈ ਫਿਰ ਉੱਥੇ ਪਹੁੰਚੇ ਦਰਿਆ ਤੇ ਉੱਥੇ ਪੁਲਿਸ ਵਾਲਿਆਂ ਨੇ ਸਾਨੂੰ ਦੱਸਿਆ ਮੌਕਾ ਵੀ ਇੱਥੇ ਦਾਸ ਕੀਤੀ ਉਹਨਾਂ ਨੇ ਜੋੜਾ ਲਾ ਕੇ ਤੇ ਇਹੋ ਹੀ ਸੋਚੇ ਹੀ ਕਿ ਚਲੋ ਇਹ ਪ੍ਰਮਾਤਮਾ ਕੇ ਦਾਸ ਕਰ ਲਈਏ ਪਾਣੀ ਬੋ ਆ ਰਿਹਾ ਇਹ ਸਾਨੂੰ ਨਹੀਂ ਪਤਾ ਇਨਸ਼ਾਅਰ ਮਾਰਦੇ ਨਹੀਂ ਕਹਿੰਦੇ ਵਾ ਦਾਸ ਕਰਕੇ ਤੇ ਉਹ ਬੈਗ ਜਿਹੜਾ ਝੋਲਾ ਸੀ ਜਿੱਥੇ ਧਾਰ ਕੜਾ ਬਹੁਤ ਗ੍ਰੇਟ ਹੈ ਵਧੀਆ ਸਾਰੇ ਬੈਸਟ ਹੈ ਕੋਈ ਉਹ ਨਹੀਂ ਗੱਲ ਕੋਈ ਮਾੜੀ ਗੱਲ ਨਹੀਂ ਗਈ ਹਾਂਜੀ ਹਾਂਜੀ ਬਹੁਤ ਸੋਹਣੇ ਵਧੀਆ ਵਧੀਆ ਕੋਈ ਮਾੜੇ ਨਹੀਂ ਗੇ ਬਸ ਆਹੀ ਕੰਮ ਜਿਹੜਾ ਮਾੜਾ ਆ ਪੀ ਪਤਾ ਨਹੀਂ ਰੱਬ ਨੇ ਕੀ ਭਾਣਾ ਵਰਤਿਆ ਕੀ ਹੋਇਆ ਕੀ ਜੋ ਸਰਪੰਚ ਸਾਹਿਬ ਜੀ ਪਾਰਦੇ ਉਹਨਾਂ ਦੇ ਨਾਲ ਤਿੰਨ ਚਾਰ ਬੰਦੇ ਵੀ ਸੀ ਉਹ ਕਹਿੰਦੇ ਸਾਡੇ ਸਾਹਮਣੇ ਇਹ ਕੰਮ ਹੋਇਆ ਕਹਿੰਦੇ ਜੁੱਤੀ ਲਾ ਕੇ ਦਾਸ ਕੀਤੀ ਹੈ ਤੇ ਇਹ ਇਹੋ ਸੋਚਦੇ ਸੀਗੇ ਕਿ ਦਾਸ ਕਰਨ ਡੇਆ ਪਾਣੀ ਉੱਤਰ ਜਾਏ ਕਹਿੰਦੇ ਪਤਾ ਹੀ ਉਦ ਲੱਗਾ ਕਿ ਛਾਲ ਮਾਰਦੀ ਬਹੁਤ ਡੂੰਗਾ ਪਾਣੀ ਹੈ ਫਿਰ ਪੁਲਿਸ ਵੀ ਆ ਗਈ ਉੱਥੇ ਉਹਨਾਂ ਨੇ ਦੱਸਿਆ ਸਾਨੂੰ ਕਿ ਇੱਥੇ ਛਾਲ ਮਾਰੀ ਹੈ ਬਾਕੀ ਉਹਨਾਂ ਨੇ ਲੈ ਕੇ ਸਾਨੂੰ ਕਹਿੰਦੇ ਜਾਓ ਤੁਸੀਂ ਘਰਾਂ ਕੋਈ ਕਾਰਵਾਈ ਜੋ ਕਰਨੀ ਬਾਅਦ ਕਰਾਂ